ਕੋਈ ਉਹਦੀ ਹੁਣ ਕੋਈ ਵੈਲਿਊ ਨਹੀਂ। ਜੇ ਦੇਣਾ ਸੀ ਉਹਨਾਂ ਨੇ ਅਸਤੀਫਾ ਤੇ ਉਹ ਉਦੋਂ ਦਿੰਦੇ ਜਦੋਂ ਉਹਨਾਂ ਤੋਂ ਧੱਕੇ ਨਾਲ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੋਂ ਆਪਣੇ ਜਿਹੜਾ ਅਸਤੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ। ਸਤਾਰਾਂ ਸਾਲ, ਅਠਾਰਾਂ ਸਾਲ ਪਹਿਲਾਂ ਸੁੱਤੇ ਹੋਏ ਸੀ, ਹੁਣ ਉਹਦੀ ਕੋਈ ਵੈਲਿਊ ਨਹੀਂ। ਅਸਤੀਫਾ ਅੱਗੇ ਹੋਰ ਵੀ ਕਈਆਂ ਤੋਂ ਲੈਣਗੇ, ਪਰ ਅਸਤੀਫੇ ਦੇਣ ਨਾਲ ਨਹੀਂ ਕੋਈ ਗੱਲ ਬਣਨੀ। ਇਹਨਾਂ ਨੂੰ ਚਾਹੀਦਾ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ, ਜੇ ਅਸਤੀਫਾ ਦੇਣ ਨਾਲ ਉਹਦਾ ਬਿਲਕੁਲ ਕੋਈ ਉਹਨਾਂ ਦੀ ਵੈਲਿਊ ਨਹੀਂ। ਜੇ ਉਹਨਾਂ ਦੇ ਤਾਕਤ ਹੈ ਉਹਨਾਂ ਦੀ, ਉਹ ਆਪਦੀ ਹੁਕਮ ਆਪਣੇ ਸੁਣਾਉਣ। ਜਦੋਂ ਤੱਕ ਜਿਹੜੇ ਹੁਕਮ ਦੋ ਤਰੀਕ ਨੂੰ ਸੁਣਾਏ ਨੇ, ਜੇ ਉਹ ਨਹੀਂ ਉਹ ਲਾਗੂ ਕਰਦੇ ਤੇ ਉਹਨਾਂ ਨੂੰ ਆਪਣੇ ਉਹਨਾਂ ਨੂੰ ਸਦ- ਅ, ਪੰਥ ਦੇ ਵਿੱਚੋਂ ਉਦੋਂ ਤੱਕ ਜਿਹੜਾ ਉਹ ਬਾਹਰ ਕੀਤਾ ਜਾਣਾ ਚਾਹੀਦਾ। ਜਦੋਂ ਆ ਕੇ ਝੁੱਕ ਕੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣਗੇ ਤੇ ਆ ਕੇ ਸਿੱਧੇ ਹੋ ਕੇ ਆਉਣਗੇ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਗੇ ਤੇ ਉਦੋਂ ਉਹਨਾਂ ਨੂੰ ਜਿਹੜਾ ਮਾਫ ਕੀਤਾ ਜਾਣਾ ਚਾਹੀਦਾ। ਜਦੋਂ ਤੱਕ ਉਹ ਸ਼ਰਨ ਨਹੀਂ ਆਵੇ ਆਉਂਦੇ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਨ ਸੁਆਮੀ ਸੰਦਾ। ਜੇ ਹੰਕਾਰ ਦੇ ਨਾਲ ਕੋਈ ਵੀ ਕੰਮ ਕਰਦਾ, ਉਹ ਨਹੀਂ ਪ੍ਰਵਾਨ ਖਾਲਸੇ ਪੰਥ ਨੂੰ। ਸੋ ਜਿੱਥੇ ਅ, ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਪਹਿਲਾਂ ਬੁੱਢਾ ਦਲ ਦੇ ਵੀ ਦਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ, ਉਹਨਾਂ ਵੇਲੇ ਵੀ ਜਿਹੜੇ ਫੈਸਲੇ ਲਏ ਤੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜਿਹੜੀ ਸਜ਼ਾ ਸੁਣਾਈ ਕੋਰੜਿਆਂ ਦੀ, ਉਹਨਾਂ ਨੇ ਵੀ ਖਿੜੇ ਮੱਥੇ ਪ੍ਰਵਾਨ ਕੀਤੀ। ਤੇ ਹੁਣ ਤੇ ਜਿਹੜੇ ਹਾਕਮ ਨੇ ਆਪ ਜੋ ਮਰਜ਼ੀ, ਭਾਵੇਂ ਸਿੰਘ ਸਾਹਿਬ ਨੂੰ ਹਟਾ ਦਿਓ, ਭਾਵੇਂ ਪ੍ਰਧਾਨ ਸ਼੍ਰੋਮਣੀ ਕਮੇਟੀ ਹਟ ਜਾਵੇ, ਪਰ ਸਾਡਾ ਜਿਹੜਾ ਆਪਣੇ ਕੁਛ ਨਹੀਂ ਹੋਣਾ ਚਾਹੀਦਾ। ਅਸੀਂ ਆਪਣੇ ਤਾਕਤ ਹੈ, ਜੋ ਮਰਜ਼ੀ ਕਰ ਸਕਦੇ ਹਾਂ, ਪਰ ਇਹ ਤਾਕਤ ਜਿਹੜੀ ਹਮੇਸ਼ਾ ਨਹੀਂ ਰਹਿੰਦੀ। ਅ, ਜਿੱਥੇ ਵੀ ਅ, ਜਦੋਂ ਤੱਕ ਅਕਾਲ ਤਖਤ ਸਾਹਿਬ ਤੇ ਕਿਸੇ ਨੇ ਵੀ ਕੋਈ ਮੱਥਾ ਲਾਇਆ, ਉਹ ਕਦੇ ਵੀ ਆਪਣੇ ਸੁਰੱਖਿਅਤ ਨਹੀਂ ਰਹਿੰਦਾ। ਇਸ ਕਰਕੇ ਤਖਤਾਂ ਦਾ ਜਿਹੜਾ ਸਨਮਾਨ ਕਰਨਾ ਚਾਹੀਦਾ, ਨਿਰਾਦਰ ਨਹੀਂ ਕਰਨਾ ਚਾਹੀਦਾ। ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਇਹਦੇ ਤੇ ਪੂਰੀਆਂ ਡਟੀਆਂ ਹੋਈਆਂ ਨੇ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਇਹ ਚਾਹੀਦਾ ਤੁਰੰਤ ਐਕਸ਼ਨ ਲੈਣ, ਅਸਤੀਫਾ ਦਿੰਦਿਆਂ ਉਹਨਾਂ ਦੀ ਕੋਈ ਵੈਲਿਊ ਨਹੀਂ ਰਹਿਣੀ। ਸੋ ਬੇਨਤੀ ਹੈ ਉਹਨਾਂ ਨੂੰ, ਅਕਾਲ ਤਖਤ ਸਾਹਿਬ ਦੇ ਉਹ ਜਥੇਦਾਰ ਨੇ, ਉਹ ਮਰਿਆਦਾ ਦੇ ਮੁਤਾਬਕ ਜਿਹੜੀ ਪੂਰੀ ਕਾਰਵਾਈ ਜੋ ਉਹਨਾਂ ਨੇ ਕੀਤੀ ਹੈ, ਉਹ ਸਖਤੀ ਦੇ ਨਾਲ ਉਹਦੇ ਤੇ ਆਦੇਸ਼ ਦੇਣੇ ਚਾਹੀਦੇ ਨੇ। ਜਦੋਂ ਤੱਕ ਇਹ ਹੁਕਮ ਜਿਹੜਾ ਦੋ ਤਰੀਕ ਦਾ ਨਹੀਂ ਮੰਨਦੇ, ਉਦੋਂ ਤੱਕ ਉਹਨਾਂ ਨੂੰ ਜਿਹੜਾ ਆਪਣੇ ਪਾ- ਅ, ਖਾਲਸੇ ਪੰਥ ਚੋਂ ਖਾਰਜ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ